गयासपुरा साहब देखो हाउस की मर्यादा रखना साड़ा फर्ज है हैनरी साहब देखो हैनरी साहब ਹੈਂਦੀ ਸਾਹਿਬ ਇਹ ਹੈਂਦੀ ਸਾਹਿਬ ਇਹ ਤਰੀਕਾ ਤੁਹਾਡਾ ਬੋਲਣ ਦਾ ਇਹ ਤੁਹਾਡਾ ਤਰੀਕਾ ਹੈ ਇਹ ਤਰੀਕੇ ਤੁਹਾਡਾ ਬੋਲਣਾ ਬੈਠੋ ਪਲੀਜ਼ ਬੈਠੋ ਬੈਠੋ ਪਲੀਜ਼ ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ ਤੁਸੀਂ ਮੰਨ ਰਹੇ ਹੋ ਇੱਕ ਚੰਗੀ ਗੱਲ ਹੈ ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ ਤੁਸੀਂ ਇਹ ਹਾਊਸ ਵਿੱਚ ਗਾਲਾਂ ਕੱਢਣ ਆਏ ਹੋ ਨਹੀਂ ਨਹੀਂ ਤੁਸੀਂ ਹੰਦੀ ਸਾਹਿਬ ਇੱਕ ਪੰਟ ਜਵਾਬ ਦਿਓ ਇਸ ਹਾਊਸ ਨੂੰ ਚੇਅਰ ਨੂੰ ਜਵਾਬ ਦਿਓ ਤੁਸੀਂ ਗਾਲ ਕੱਢੀ ਆ ਬਾਈਵਾ ਸਾਹਿਬ ਇਹ ਡੈਕਰਮ ਠੀਕ ਹੈ 33ਵੇਂ ਕਸਬ ਜੀ ਬੜਾ ਇੱਕ ਮਿੰਟ ਸੁਣੋ ਮੈਂ ਸੁਣ ਦਿਓ ਸੁਣ ਦਿਓ ਸੁਣ ਦਿਓ ਇੱਕ ਮਿੰਟ ਡੈਪਟੀ ਸਪੀਕਰ ਸਾਹਿਬ ਨੂੰ ਸੁਣ ਦਿਓ ਪਹਿਲਾਂ ਇੱਕ ਮਿੰਟ ਡੈਪਟੀ ਸਪੀਕਰ ਸਾਹਿਬ ਬੜਾ ਅਨਫੋਰਚੂਨੇਟ ਹੈ ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰੂੰਗਾ ਪਰਸਨਲਾਈਜ਼ ਨਾ ਕਰੀਏ ਜਿਹੜਾ ਡਰੱਗਸ ਦਾ ਮੁੱਦਾ ਬੜਾ ਗੰਭੀਰ ਬੁੱਧਾ ਹੈ ਉਹਦੇ ਤੇ ਆਪਾਂ ਰਹੀਏ ਪਰਸਨਲਾਈਜ਼ਡ ਅਟੈਕ ਨਾ ਕਰੀਏ ਤੁਸੀਂ ਮੰਤਰੀ ਸਾਹਿਬ ਵਿੱਚ ਕਿਉਂ ਮੋਰੇ ਨਾਲ ਗੱਲ ਕਰ ਰਿਹਾ ਮੈਨੂੰ ਕਰਨ ਦਿਓ ਮੈਨੂੰ ਗੱਲ ਕਰਨ ਦਿਓ ਮੈਨੂੰ ਕਰਨ ਦਿਓ ਗੱਲ ਵੇਖੋ ਮੇਰੇ ਡੈਪਟੀ ਸਪੀਕਰ ਸਾਹਿਬ ਡੈਪਟੀ ਸਪੀਕਰ ਸਾਹਿਬ ਕਿਸੇ ਇੱਕ ਇੱਕ ਕਿਸੇ ਕਿਸੇ ਵੀ ਥੇ ਲੋ ਸਰ ਬੈਠੋ ਇੱਕ ਮਿੰਟ ਕਿਸੇ ਵੀ ਥੇ ਲੋ ਸਰ ਬੈਠੋ ਪਲੀਜ਼ ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸੀ ਪਲੀਜ਼ ਇੱਕ ਕਿਸੇ ਸਾਥੀ ਵੱਲੋਂ ਕਿਸੇ ਦੂਸਰੇ ਦੇ ਪਰਿਵਾਰ ਤੇ ਕਿਸੇ ਕਿਸਮ ਦਾ ਇਹ ਅਲੀਗੇਸ਼ਨ ਲਾਣਾ ਇਹ ਗਾਲ ਨੂੰ ਵੱਡੀ ਚੀਜ਼ ਹੈ ਅੱਜ ਦੇ ਦਿਨ ਤੁਸੀਂ ਪਰ ਮੈਂਬਰ ਆਫ ਹਾਊਸ ਨੇ ਕੋਈ ਤੁਹਾਨੂੰ ਚਚਾ ਵੇਚ ਦੋ ਸੋ ਮੇਰੀ ਨਹੀਂ ਦੇਖੋ ਬਾਈਬਾ ਸਰ ਬਾਈ ਨੇਮ ਨਹੀਂ ਕਿਸੇ ਦਾ ਕਿਸੇ ਕਿਨੇ ਉਹਨਾਂ ਕੀਆ ਕੀਆ ਬਾਈ ਨੇਮ ਨਹੀਂ ਕਿਹਾ ਕੀਆ ਕੀਆ ਉਹ ਬਾਈ ਨੇਮ ਨਹੀਂ ਕਿਹਾ ਬੈ ਬਾਈ ਨੇਮ ਨਹੀਂ ਕਿਹਾ ਦੱਸੋ ਕਿਹਦੇ ਨੇ ਮੇਰੇ ਕਿਹਾ ਬਾਈ ਨੇਮ ਨਹੀਂ ਕਿਹਾ ਮੈਂ ਮੈਂ ਤਾਂ ਮੰਨਦਾ ਪਰ ਇਹਨਾਂ ਨੇ ਇਹ ਮੰਨਿਆ ਕਿ ਮੈਂ ਹਾਊਸ ਦੇ ਵਿੱਚ ਗਾਲ ਕੱਢੀ ਇਹ ਤੁਸੀਂ ਦੇਖੋ ਇਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ ਗਾਲਾਂ ਕੱਢਣੇ ਭੇਜਿਆ ਜਿਹੜਾ ਮੇਰੀ ਸੁਣ ਦਿਸ ਇਜ਼ ਦਿਸ ਇਜ਼ ਚੰਗੀ ਗੱਲ ਨਹੀਂ ਚੰਗੀ ਗੱਲ ਨਹੀਂ ਬਟ ਮੈਂ ਇੱਕੋ ਰਿਕਵੈਸਟ ਕਰੂ ਡੈਪਟੀ ਸਪੀਕਰ ਸਾਹਿਬ ਇਹਨੂੰ ਇਹ ਬੜੀ ਚਰਚਾ ਇੰਪੋਰਟੈਂਟ ਚਰਚਾ ਇਹਨੂੰ ਥੋੜਾ ਜਿਆ ਸੋਚਾ ਜੇ ਢੰਗ ਨਾਲ ਅੱਗੇ ਚੱਲਣ ਲਈਏ ਮੈਂਬਰ ਸਾਹਿਬ ਪਰ ਜੇਕਰ ਆਪਾਂ ਰਨਿੰਗ ਕਮੈਂਟਰੀ ਕਰਾਂਗੇ ਕਿੱਦਾਂ ਚੱਲੇਗੀ ਦੱਸੋ ਡਾਇਰੈਕਟ ਅਲਿਗੇਸ਼ਨ ਰਨਿੰਗ ਕਮੈਂਟਰੀ ਕਰਾਂਗੇ ਕਿੱਦਾਂ ਚੱਲੇਗੀ ਅੱਗੇ ਫਿਰ ਨਹੀਂ ਕਰਨੀ ਚਾਹੀਦੀ ਫਿਰ ਨਹੀਂ ਕਰਨੀ ਚਾਹੀਦੀ ਸੌਭ ਸਾਹਿਬ ਬੋਲ ਰਹੇ ਮੈਂ ਚੰਦਰਪਾਲ ਦੀ ਕੀ ਲੋੜ ਆ ਜੇ ਆਪਾਂ ਲక్ష్ਮਨ ਰੇਖਾ ਚ ਰਹਿ ਕੇ ਇਸ ਬਹਿਸ ਨੂੰ ਚਲਾਵਾਂਗੇ ਫਾਇਦੇਮੰਦ ਰਹੇ ਪੰਜ ਵਾਰ ਕਹਤਾ ਉਹਨਾਂ ਨੇ ਕਿ ਮੈਂ ਗਾਲ ਕੱਢੀ ਇਹ ਗੱਲ ਚੰਗੀ ਨਹੀਂ ਸੁਣ ਲੋ ਉਹਨਾਂ ਨੇ ਚਿੱਟੇ ਦਾ ਇਲਜ਼ਾਮ ਲਾਇਆ ਭਾਈ ਨੇਮ ਕਹ ਸੀ ਇਹਨਾਂ ਨੂੰ ਉਹਨਾਂ ਮੈਂਬਰ ਨੇ ਇਹਨਾਂ ਤੇ ਚਿੱਟੇ ਦਾ ਇਲਜ਼ਾਮ ਲਾਇਆ ਸੀ ਭਾਈ ਨੇਮ ਭਾਈ ਨੇਮ ਕੀ ਆຊੂ ਬਿਲਕੁਲ ਬਾਈ ਨੇਮ ਨਹੀਂ ਕਿਹਾ ਨਹੀਂ ਕਿਹਾ ਬਾਈ ਇਹਨਾਂ ਦਾ ਬੈਸ ਹੀ ਇਹਨਾਂ ਨਾਲ ਹੋ ਰਹੀ ਸੀ ਜੀ ਬਾਈ ਨੇਮ ਨਹੀਂ ਕਿਹਾ ਬੈਸ ਹੀ ਇਹਨਾਂ ਨਾਲ ਹੋ ਰਹੀ ਸੀ ਨਹੀਂ ਇਹਨਾਂ ਨਾਲ ਬੈਸ ਉਹ ਚੇਅਰ ਨੂੰ ਡਰੈਸ ਕਰ ਰਿਹਾ ਚਲੋ ਮੇਰੀ ਬੇਨਤੀ ਸੁਣੋ ਮੈਂ ਸੀਨੀਅਰ ਆ ਸਾਰੇ ਮੈਂ ਉਹ ਇੱਕ ਮਿੰਟ ਇੱਕ ਮੈਂ ਇਸ ਗੱਲ ਨੂੰ ਰਿਕਵੈਸਟ ਕਰਨਾ ਸਾਰੇ ਹਾਊਸ ਨੂੰ ਜੇ ਕੋਈ ਇਹਨਾਂ ਵੱਲੋਂ ਜਾਂ ਉਹਨਾਂ ਵੱਲੋਂ ਵੀ ਕੋਈ ਗੱਲ ਹੋ ਗਈ ਹੋਏ ਉਹਨੂੰ ਵਿਡਰੋਅ ਕੀਤਾ ਜਾਏ ਆਪਣਾ ਸ਼ਾਂਤੀ ਦੇ ਨਾਲ ਇਹ ਬੜਾ ਇੰਪੋਰਟੈਂਟ ਇਸ਼ੂ ਹੈ ਉਹ ਮੈਂ ਬਾਈਬਾ ਸਾਹਿਬ ਤੁਹਾਡੇ ਨਾਲ ਇਹ ਨਾ ਇੰਦਾਕ ਜਿਆਸਪੁਰਾ ਸਾਹਿਬ ਤੁਹਾਡਾ ਟਾਈਮ ਆਣ ਲਗਾ ਇਹਨਾਂ ਤੋਂ ਬਾਅਦ ਤੁਸੀਂ ਮਿਲਣਾ ਬੈਠੋ ਪਲੀਜ਼ ਇਹਨਾਂ ਦੁਆਰਾ ਕੋਈ ਤਿਆਰੀ ਹੈ ਜੋ ਮਰਜ਼ੀ ਬੋਲਿਓ ਪਹਿਲੀ ਰਿਕਵੈਸਟ ਇਹ ਸਾਰੇ ਇਹ ਜਿਹੜੇ ਚੱਪਲੇ ਦੇ ਇਹ ਸਾਰੇ ਬੈਸਟ ਦੇ ਵਿੱਚੋਂ ਸਰ ਇੱਕ ਸਪੈਸੀਫਿਕ ਮੈਂਡਟ ਚੰਗਾਰੀ ਲੱਗਦਾ ਮੇਰੀ ਗੁਜ਼ਾਰਿਸ਼ ਹੈ ਜੋ ਵੀ ਅਸੀਂ ਇੱਕ ਮਿੰਟ ਇੱਕ ਮਿੰਟ ਮੇਰੀ ਬਿੱਤ ਸੁਣ ਮੈਂ ਥੋੜੀ ਜਿਹੀ ਮੈਂ ਬੈਠੋ ਪਲੀਜ਼ ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾ ਬੁਲਿਆ ਗਿਆ ਉਹ ਰਿਕਾਰਡ ਤੇ ਨਾਲ ਲਿਆਂਦਾ ਜਾਵੇ ਪਰ ਮੇਰੀ ਇੱਕ ਬੇਨਤੀ ਜ਼ਰੂਰ ਆ ਕਿ ਅਸੀਂ ਲੋਕਾਂ ਨੇ ਬੜੀਆਂ ਆਸਾਂ ਦੇ ਨਾਲ ਸਾਨੂੰ ਚੁਣ ਕੇ ਭੇਜਿਆ ਪਰ ਅਸੀਂ ਆਪਣੀ ਜਿਹੜੀ ਅੰਦਰਲੀ ਹੈਗੀ ਆ ਉਹ ਨਾ ਦਿਖਾਈਏ ਕਿ ਲੋਕਾਂ ਨੂੰ ਪੱਕੀ ਆ ਹਾਂਜੀ ਚਲੋ ਮਾਨਯੋਗ ਸਪੀਕਰ ਸਾਹਿਬ ਸਾਡੇ ਦੋ ਮੈਂਬਰਾਂ ਦੇ ਵਿੱਚ ਜੋ ਇਹ ਮਾਹੌਲ ਬਣਿਆ ਹੈ ਤੁਸੀਂ ਚਿਹਰ ਨੂੰ ਡਰੈਸ ਕਰੋ ਮਾਹੌਲ ਠੀਕ ਰਹਿਣਾ ਚਲੋ